ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਪਾਂ ਇੱਕ ਸਿਲਾਈ ਦਾ ਡਿਜ਼ਾਇਨ ਬਣਾਉਣ ਲੱਗੇ ਹਾਂ ਜੀ। ਪਹਿਲਾ ਕੁੰਡਾ ਆਪਾਂ ਨੇ ਜੀ ਬਿਨਾਂ ਬੁਣੇ ਉਤਾਰ ਲਿਆ, ਧਾਗਾ ਪਿੱਛੇ ਕਰਕੇ ਦੋ ਕੁੰਡੇ ਜੀ ਆਪਾਂ ਸਿੱਧੇ ਬਣਾ ਦਾਂਗੇ। ਹਾਂਜੀ, ਤਿੰਨ ਕੁੰਡੇ ਛੱਡ ਕੇ ਜੀ ਜਿਹੜਾ ਚੌਥੇ ਨੰਬਰ ਦਾ ਕੁੰਡਾ ਜੀ ਆਪਾਂ ਇਹਨਾਂ ਤਿੰਨਾਂ ਕੁੰਡਿਆਂ ਦੇ ਉੱਤੇ ਦੀ ਲੰਘਾ ਦਾਂਗੇ। ਹਾਂਜੀ, ਤਿੰਨਾਂ ਦੇ ਉੱਪਰ ਦੀ ਲੰਘਾ ਕੇ ਸਿਲਾਈ ਦੇ ਨੀਚੇ ਉਤਾਰ ਦਾਂਗੇ। ਹਾਂਜੀ, ਧਾਗਾ ਆਪਾਂ ਅੱਗੇ ਕਰਕੇ ਤਿੰਨ ਕੁੰਡਿਆਂ ਨੂੰ ਸਿੱਧੇ ਬਣਾ ਲਾਂਗੇ। ਜਿਹੜਾ ਇੱਕ ਕੁੰਡਾ ਆਪਾਂ ਉੱਪਰ ਦੀ ਲੰਘਾਇਆ ਜੀ, ਉਹ ਆਪਾਂ ਮੂਹਰੇ ਧਾਗਾ ਕਰਕੇ ਵਲ ਮਾਰਿਆ ਗਿਆ, ਆਪਣਾ ਇੱਕ ਕੁੰਡਾ ਬਣ ਗਿਆ। ਨਾ ਕੋਈ ਕੁੰਡਾ ਘਟਿਆ ਜੀ, ਨਾ ਵਧਿਆ। ਅੱਗੇ ਜੀ ਆਪਾਂ ਇਸੇ ਤਰ੍ਹਾਂ ਫੇਰ ਡਿਜ਼ਾਇਨ ਰਿਪੀਟ ਕਰਾਂਗੇ। ਤਿੰਨ ਕੁੰਡੇ ਛੱਡ ਕੇ ਜੀ ਜਿਹੜਾ ਚੌਥਾ ਕੁੰਡਾ ਜੀ, ਇਹਨਾਂ ਕੁੰਡਿਆਂ ਦੇ ਉੱਪਰ ਦੀ ਸਿਲਾਈ ਦੇ ਉੱਪਰ ਦੀ ਲੰਘਾ ਦਾਂਗੇ। ਹਾਂਜੀ, ਧਾਗਾ ਆਪਾਂ ਅੱਗੇ ਕਰ ਲਾਂਗੇ। ਅੱਗੇ ਕਰਕੇ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਇੱਕ ਜੀ ਵਲ ਮਾਰਿਆ ਜੋ ਇਹਦਾ ਕੁੰਡਾ ਬਣ ਜੂ। ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਲਾਂਗੇ। ਹਾਂਜੀ, ਸਾਰੀ ਸਿਲਾਈ ਜੀ ਆਪਾਂ ਨੇ ਇਸੇ ਤਰ੍ਹਾਂ ਕੰਪਲੀਟ ਕਰਨੀ ਆ। ਇੱਕ ਸਿਲਾਈ ਦਾ ਡਿਜ਼ਾਈਨ ਆ ਜੀ, ਬਾਕੀ ਆਪਣੀਆਂ ਸਿਲਾਈਆਂ ਪੁੱਠੀਆਂ ਸਿੱਧੀਆਂ ਬਣਨੀਆਂ ਨੇ ਜੀ। ਜਿਹੜਾ ਚੌਥੇ ਨੰਬਰ ਵਾਲਾ ਕੁੰਡਾ ਜੀ, ਇਹ ਆਪਾਂ ਇਸ ਤਰ੍ਹਾਂ ਜੀ ਸਿਲਾਈ ਦੇ ਉੱਪਰ ਦੀ ਲੰਘਾ ਦਾਂਗੇ। ਧਾਗਾ ਅੱਗੇ ਕਰ ਲਾਂਗੇ। ਅੱਗੇ ਕਰਕੇ ਤਿੰਨੇ ਕੁੰਡੇ ਜੀ ਆਪਾਂ ਸਿੱਧੇ ਬਣਾ ਲਾਂਗੇ। ਜਿਹੜਾ ਜੀ ਆਪਣਾ ਉੱਪਰ ਵਲ ਮਾਰ ਕੇ ਕੁੰਡਾ ਘਟਿਆ, ਉਹ ਆਪਾਂ ਧਾਗਾ ਅੱਗੇ ਕਰ ਲਾਂਗੇ ਜੀ, ਇੱਕ ਕੁੰਡਾ ਨਾਲ ਦੀ ਨਾਲ ਆਪਣਾ ਵਧੀ ਜਾਊਗਾ। ਹਾਂਜੀ, ਆਪਾਂ ਫੇਰ ਦੁਬਾਰਾ ਦੱਸਦੇ ਹਾਂ ਜੀ। ਜਿਹੜਾ ਚੌਥੇ ਨੰਬਰ ਵਾਲਾ ਕੁੰਡਾ ਜੀ ਆਪਾਂ ਸਿਲਾਈ ਦੇ ਉੱਪਰ ਦੀ ਲੰਘਾ ਦਾਂਗੇ। ਧਾਗੇ ਨੂੰ ਆਪਾਂ ਅੱਗੇ ਕਰ ਲਾਂਗੇ। ਹਾਂਜੀ, ਸਾਡੀ ਵੀਡੀਓ ਨੂੰ ਜੀ ਚੱਲਦੀ ਚੱਲਦੀ ਨੂੰ ਲਾਈਕ ਸ਼ੇਅਰ ਕਰਿਆ ਕਰੋ ਜੀ। ਚੈਨਲ ਨੂੰ ਜੀ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਸਾਨੂੰ ਤੁਹਾਡੀ ਹੈਲਪ ਦੀ ਲੋੜ ਹੈ ਜੀ। ਜਿਹੜੇ ਜੀ ਨਵੇਂ ਆਏ ਨੇ ਆਪਣੇ ਚੈਨਲ ਤੇ, ਪਹਿਲੀ ਵਾਰੀ ਆਪਣੀ ਵੀਡੀਓ ਦੇਖਦੇ ਨੇ ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹਾਂਜੀ, ਸਬਸਕ੍ਰਾਈਬ ਕਰਨ ਦੇ ਕੋਈ ਪੈਸੇ ਨਹੀਂ ਲੱਗਦੇ ਜੀ, ਆਪਾਂ ਨੇ ਇੱਕ ਬਟਨ ਹੀ ਦਬਾਉਣਾ ਹੁੰਦਾ। ਧਾਗਾ ਅੱਗੇ ਕਰਕੇ ਤਿੰਨ ਕੁੰਡੇ ਜੀ ਆਪਾਂ ਸਿੱਧੇ ਬਣਾ ਲਾਂਗੇ।
ਹਾਂਜੀ, ਧਾਗਾ ਅੱਗੇ ਕਰ ਲਾਂਗੇ, ਥੋੜ੍ਹਾ ਜਿਹਾ ਲੂਜ਼ ਰੱਖ ਲਾਂਗੇ ਜੀ, ਮੇਰਾ ਹੱਥ ਥੋੜ੍ਹਾ ਜਿਹਾ ਟਾਈਟ ਹੀ ਆ। ਹਾਂਜੀ, ਸਾਰੀ ਸਿਲਾਈ ਆਪਾਂ ਜੀ ਇਸੇ ਤਰ੍ਹਾਂ ਕੰਪਲੀਟ ਕਰਕੇ ਦਿਖਾਉਂਦੇ ਆ। ਹਾਂਜੀ, ਲਾਸਟ ਤੇ ਜੀ ਚਾਰ ਕੁੰਡੇ ਰਹਿ ਗਏ। ਆਪਣਾ ਲਾਸਟ ਵਾਲਾ ਕੁੰਡਾ ਜੀ ਜਿਹੜਾ, ਉਹ ਵੀ ਆਪਾਂ ਇਹਨਾਂ ਦੇ ਉੱਪਰ ਦੀ ਲੰਘਾ ਦਾਂਗੇ। ਹਾਂਜੀ, ਧਾਗੇ ਨੂੰ ਆਪਾਂ ਅੱਗੇ ਕਰ ਲੈਣਾ ਹਰ ਵਾਰੀ। ਇਹ ਵੀ ਜੀ ਤਿੰਨੇ ਕੁੰਡੇ ਆਪਾਂ ਸਿੱਧੇ ਬਣਾ ਦਾਂਗੇ। ਧਾਗਾ ਅੱਗੇ ਕਰਕੇ ਆਪਣਾ ਵਲ ਮਾਰਿਆ ਜਾਂਦਾ ਜੀ, ਇੱਕ ਕੁੰਡਾ ਆਪਣਾ ਜਿਹੜਾ ਉੱਪਰ ਦੀ ਲੰਘਾਉਂਦੇ ਜੀ, ਨਾਲ ਦੀ ਨਾਲ ਆਪਣੇ ਕੁੰਡੇ ਪੂਰੇ ਹੋ ਜਾਂਦੇ। ਸਾਰੀ ਸਿਲਾਈ ਜੀ ਆਪਾਂ ਨੇ ਕੰਪਲੀਟ ਕਰ ਲਈ। ਹਾਂਜੀ, ਆਪਣਾ ਡਿਜ਼ਾਈਨ ਆ ਜੀ ਜਿਹੜਾ ਇਸ ਤਰ੍ਹਾਂ ਬਣੀ ਜਾਊਗਾ ਜੀ, ਬਣਿਆ ਬਹੁਤ ਸੋਹਣਾ ਲੱਗਦਾ ਜੀ। ਹਾਂਜੀ, ਇਸ ਤੋਂ ਬਾਅਦ ਜੀ ਆਪਾਂ ਇੱਕ ਸਿਲਾਈ ਉਲਟੀ ਪਾਵਾਂਗੇ, ਫਿਰ ਇੱਕ ਸਿੱਧੀ ਪਾਵਾਂਗੇ ਜੀ, ਫਿਰ ਉਲਟੀ ਪਾਵਾਂਗੇ, ਤਿੰਨ ਸਿਲਾਈਆਂ ਪੈਣਗੀਆਂ। ਫਿਰ ਚੌਥੀ ਸਿਲਾਈ ਤੇ ਜੀ ਆਪਣਾ ਜਿਹੜਾ ਡਿਜ਼ਾਈਨ ਆ ਜੀ ਇਸ ਤਰ੍ਹਾਂ ਫੇਰ ਆਪਾਂ ਰਿਪੀਟ ਕਰਾਂਗੇ। ਇੱਕ ਸਿਲਾਈ ਦਾ ਡਿਜ਼ਾਈਨ ਆ ਜੀ, ਬਣਿਆ ਬਹੁਤ ਸੋਹਣਾ ਲੱਗਦਾ ਜੀ। ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।